ਡਿਫਾਲਟਰ ਮੁੰਡਾ R Nait ਨੇ ਤਾਂ ਆਪਣਾ ਨਵਾਂ ਡੁਇਟ ਗੀਤ ਦਬਦਾ ਕਿੱਥੋਂ ਹੈ ਰਿਲੀਜ਼ ਕਰ ਦਿੱਤਾ ਹੈ। ਇਸ ਗੀਤ ਨੂੰ R Nait ਦੇ ਨਾਲ ਆਵਾਜ਼ ਦਿੱਤੀ ਹੈ Gurlez Akhtar ਨੇ। R Nait ਉਹ ਸਿੰਗਰ ਹੈ ਜਿਸ ਨੂੰ ਡਿਫਾਲਟਰ ਗੀਤ ਨੇ ਰਾਤੋਂ ਰਾਤ ਸਟਾਰ ਬਣਾ ਦਿੱਤਾ ਸੀ। ਅੱਜ ਉਹਨਾਂ ਦਾ ਨਵਾਂ ਗੀਤ ਦਬਦਾ ਕਿੱਥੋਂ ਹੈ ਫੈਨਸ ਨੂੰ ਬਹੁਤ ਪਸੰਦ ਆ ਰਿਹਾ ਹੈ। ਅਗਰ ਵੀਡੀਓ ਦੀ ਗੱਲ ਕੀਤੀ ਜਾਵੇ ਤਾਂ ਬੀ ਟੂਗੇਦਰ ਪ੍ਰੋਜ਼ ਨੇ ਬਣਾਈ ਹੈ ਤੇ ਇਸ ਵੀਡੀਓ ਵਿੱਚ ਐਕਸ਼ਨ ਤੇ ਡਰਾਮਾ ਖੂਬ ਵੇਖ ਸਕਦੇ ਹੋ। R Nait video ਵਿੱਚ ਪੂਰੇ ਫਿਲਮੀ ਸਟਾਈਲ ਵਿੱਚ ਧੱਕ ਪਾਉਂਦੇ ਨਜ਼ਰ ਆ ਰਹੇ ਨੇ। ਇਹ ਗੀਤ ਜਸ ਰਿਕਾਰਡਸ ਲੇਬਲ ਤੋਂ ਰਿਲੀਜ਼ ਕੀਤਾ ਗਿਆ ਹੈ। R Nait ਦਾ ਡਿਫਾਲਟਰ ਤੇ ਦਬਦਾ ਕਿੱਥੋਂ ਹੈ ਦੋਨੋਂ ਗਾਣੇ ਸੁਣ ਕੇ ਤਾਂ ਇਹੀ ਲੱਗਦਾ ਹੈ ਕਿ ਇਹ ਕਲਾਕਾਰ ਕਿਸੇ ਖਾਸ ਨੂੰ ਕੋਈ ਤਾਂ ਸੁਨੇਹਾ ਦੇਣਾ ਚਾਹੁੰਦਾ ਹੈ। ਹੁਣ ਇਹ ਗੱਲ ਸਹੀ ਹੈ ਜਾਂ ਨਹੀਂ, ਇਹ ਤਾਂ R Nait ਆਪ ਹੀ ਜਾਣਦੇ ਨੇ, ਪਰ ਫਿਲਹਾਲ ਤਾਂ ਦਬਦਾ ਕਿੱਥੋਂ ਹੈ YouTube ਤੇ ਟ੍ਰੈਂਡਿੰਗ ਤੇ ਚੱਲ ਰਿਹਾ ਹੈ।
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।